ਨਵੇਂ ਦੇ ਲਾਏ ਹੋਏ ਦੁਖਣਗੇ, ਇਹਦੇ ਲਾਏ ਹੋਏ ਨਹੀਂ ਦਿਖਦੇ।
ਨਵੇਂ ਤੇ ਹਾਰ ਪਾਇਆ ਅੱਜ।
ਇਹਦੇ ਲਾਏ ਨਹੀਂ ਦੁਖਦੇ। ਸ਼ੇਰ ਵੀ ਦਿਖਾ ਦਿੰਦੇ ਆ ਭਾਈ। ਆਹ ਸੋਹਣਾ ਬਹੁਤ ਲੱਗਦਾ ਬਈ ਯਾਰ ਹਨਾ। ਜੈਗੁਆਰ ਜੈਗੁਆਰ ਹੈ ਹਨਾ ਬਈ। ਡੱਬਾਂ ਵਾਲਾ ਕੰਮ ਤਾਂ ਬਥੇਰਾ ਦੇਖਿਆ ਹਨਾ। ਆਹ ਲਓ ਜੀ,
ਹਾਂਜੀ, ਇਹ ਪਿਓਰ ਸਟੀਲ ਦੇ ਵਿੱਚ ਲਾਇਆ ਵੀ ਕੱਲ੍ਹ ਨੂੰ ਨਹੀਂ ਇਹਨੂੰ ਜੰਗ ਪੈ ਜਾਂਦੀ ਹੈ ਜੀ, ਉਹ ਚੀਜ਼ ਤਾਂ ਹੈ ਹੀ ਨਹੀਂ ਜੀ।
ਇਹਨਾਂ ਨੇ ਜੈਗੁਆਰ ਜਦ ਰਾਤਾ ਨਾ ਇਹ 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 ਆ ਬਈ ਆਪ ਬਣਾ ਕੇ ਲਾਇਆਗਾ।
ਇਹ ਆਪ ਬਣਾ ਕੇ ਲਾਇਆ। ਹਾਂਜੀ,
ਇਹ ਲੰਡੀਆਂ ਜੀਪਾਂ ਦੇ ਆਉਂਦਾ ਸੀ ਮੈਨੂੰ ਲੱਗਦਾ ਮਿਲਟਰੀ ਵਾਲੀਆਂ ਦੇ ਪਹਿਲਾਂ।
ਨਹੀਂ ਹੁਣ ਅਸੀਂ ਤਾਂ ਟਰੈਕਟਰਾਂ ਦੇ ਲਾਉਣ ਲੱਗ।
ਜਿਹੜੇ ਨਵੇਂ ਅੱਜ ਕੱਲ ਸਕਾਰਪੀਓ ਦੇ ਆਉਂਦੇ ਨੇਗੇ ਲੋਗੋ, ਉਹ ਲਾਦੇ ਹਨਾ।
ਆਹ ਦੇਖੋ ਜੀ ਪੇਂਟ ਟੂ ਕੇ ਪੇਂਟ ਹੈ ਜੀ।
ਕਿਆ ਬਾਤ ਹੈ, ਕਿਆ। ਹਾਂਜੀ ਦੋਸਤੋ, ਕਹਿੰਦਾ ਇੱਕ ਨਗੀਨਾ ਜਵੰਦੇ ਵੀਰ ਨੇ ਹੋਰ ਤਿਆਰ ਕਰਤਾ, ਕਹਿੰਦਾ ਪੰਜ ਸੌ ਪਚੱਤਰ ਤੇ ਏਜੰਸੀ ਨੂੰ ਵੀ ਕਹਿੰਦਾ ਉੱਪਰ ਦੀ ਚੀਜ਼ਾਂ ਲਾਈਆਂ ਨੇ। ਬਾਕੀ ਆਪਾਂ ਬਾਈ ਨੂੰ ਪੁੱਛਦੇ ਆਂ ਵੀ ਕੀ ਕੀ ਇਹਦੇ ਚ ਮੋਡੀਫਿਕੇਸ਼ਨ ਕੀਤੀ ਆ। ਕਿਆ ਬਾਤ ਹੈ। ਬਾਕੀ ਤੁਸੀਂ ਟਰੈਕਟਰ ਦੋਸਤੋ ਦੇਖਿਓ ਵੀ ਤੇ ਨਾਲ ਨਾਲ ਦੱਸੀ ਵੀ ਚੱਲਿਓ ਵੀ ਕਿਵੇਂ ਲੱਗੀ ਜਾਂਦਾ ਹਨਾ। ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਵਧੀਆ।
ਤੇ ਕਿਆ ਬਾਤ ਹੈ, ਸਰੀ ਕਰਾਈ ਜਾਂਦਾ ਬਾਈ।
ਹਾਂਜੀ ਹਾਂਜੀ,
ਤੇ ਬਾਈ ਇਹ ਟਰੈਕਟਰ ਦੇ ਵਿੱਚ ਕੀ ਕੀ ਮੋਡੀਫਿਕੇਸ਼ਨ ਕਰਤੀ ਆਪਾਂ?
ਇਹ ਦੱਸ ਹੀ ਨਹੀਂ ਸਕਦੇ ਜੀ ਆਪਾਂ ਵੀ ਬੈਂਪਰ ਤੋਂ ਲੈ ਕੇ ਬੈਕ ਤੱਕ ਜੀ ਇਹਦੇ ਵਿੱਚ ਦੀ ਲੰਘੇ ਹੋਏ ਆ ਜੀ ਆਪਾਂ, ਮੰਨ ਲਓ।
ਹੂੰ ਠੀਕ ਹੈ, ਮਤਲਬ ਇੱਧਰ ਦੀ ਵੜ ਗਏ ਤੇ ਪੁਲੀ ਸ਼ਾਫਟ ਰਾਹੀਂ ਨਿਕਲੇ ਹਨਾ।
ਹਾਂਜੀ ਹਾਂਜੀ ਹਾਂਜੀ, ਘੋੜਾ ਬੈਂਪਰ ਹੋ ਗਿਆ ਜੀ, ਪਾਵਰ ਸਟੀਅਰਿੰਗ ਹੋ ਗਿਆ, ਕੋਈ ਚੀਜ਼ ਛੱਡੀ ਹੈ ਨਹੀਂ ਜੀ।
ਤੇ ਕਿਆ ਬਾਤ ਹੈ, ਘੋੜਾ ਬੈਂਪਰ ਹੋ ਗਿਆ, ਪਾਵਰ ਸਟੀਅਰਿੰਗ ਹੈ। ਠੀਕ ਹੈ, ਠੀਕ ਹੈ।
ਜਿਵੇਂ ਪਲੇਟਫਾਰਮ ਹੋ ਗਏ ਜੀ। ਹਾਂਜੀ,
ਇੱਕ ਨਾ ਚੀਜ਼ ਦੋਸਤੋ ਤੁਹਾਨੂੰ ਮੇਨ ਚੀਜ਼ ਹੋਰ ਦਿਖਾਉਣ ਜਾ ਰਹੇ ਹਾਂ, ਜਿਹੜੇ ਆਪਾਂ ਕਹਿੰਦੇ ਏਜੰਸੀ ਵਾਲੇ ਵੀ ਨਹੀਂ ਨਾ ਸੋਹਣੇ ਬਣਾ ਕੇ ਲਾਉਂਦੇ, ਉਹ ਬੰਦੇ ਨੇ ਲਾਦੇ। ਆਹ ਜਿਹੜੇ ਨਵੇਂ ਅੱਜ ਕੱਲ ਸਕਾਰਪੀਓ ਦੇ ਆਉਂਦੇ ਨੇਗੇ ਲੋਗੋ, ਉਹ ਲਾਦੇ ਹਨਾ।
ਜੋ ਲਾਤੇ ਜੀ।
ਇਹ ਬਾਈ ਲਿਆਂਦੇ ਨੇ ਕਿ ਐਂ ਲਾਏ ਨੇ ਆਪ?
ਨਹੀਂ, ਇਹ ਤਾਂ ਬਣਾ ਕੇ ਲਾਇਆ ਜੀ।
ਠੀਕ ਆ, ਆ ਵੀ ਬਣਾ ਕੇ।
ਹਾਂਜੀ, ਵੀ ਕੰਮ ਆਪਾਂ ਇਹਨਾਂ ਨਾਲੋਂ ਕਿਤੇ ਵੱਧ ਕੇ ਕਰਿਆ ਜੀ, ਉਹ ਨਹੀਂ ਹੈਗਾ ਗਾ।
ਹੂੰ ਕਿਆ ਬਾਤ ਹੈ, ਕਿਆ ਬਾਤ ਹੈ।
ਆਹ ਦੇਖੋ ਜੀ ਪੇਂਟ ਟੂ ਕੇ ਪੇਂਟ ਹੈ ਜੀ।
ਏਜੰਸੀ 'ਚ ਵੀ ਨਹੀਂ ਇਹ ਚੀਜ਼ ਬਣਦੀ ਹੈ ਨਾ ਜਿਹੜੀ ਹੁਣ ਉਰੇ ਬਣ ਗਈ।
ਬਾਕੀ ਉਹ ਸਪਿਨਰ ਲਾਤੀ ਜੀ ਬੈਕ ਤੇ।
ਕਿਆ ਬਾਤ ਹੈ,
ਇਹ ਵੀ ਪਿਓਰ ਸਟੀਲ ਦੇ ਵਿੱਚ ਲਾਇਆ ਵੀ ਕੱਲ੍ਹ ਨੂੰ ਨਹੀਂ ਇਹਨੂੰ ਜੰਗ ਪੈ ਜਾਂਦੀ ਹੈ ਜੀ, ਉਹ ਚੀਜ਼ ਤਾਂ ਹੈ ਹੀ ਨਹੀਂ ਜੀ।
ਠੀਕ ਹੈ,
ਬਾਈ ਪੈਸੇ ਭਰੀ ਗਏ ਤੇ ਆਪਾਂ ਲਾਈ ਗਏ ਜੀ, ਕਸਰ ਨਹੀਂ ਛੱਡੀ ਕੋਈ।
ਕਿਆ ਬਾਤ ਹੈ ਯਾਰ।
ਹਾਂਜੀ
ਸੋ ਦੋਸਤੋ ਦੇਖ ਸਕਦੇ ਹੋ ਤੁਸੀਂ ਨਾ, ਆਹ ਚੀਜ਼ ਵੀ ਬਹੁਤ ਸੋਹਣੀ ਲੱਗਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਕਿਆ ਬਾਤ ਹੈ। ਸੋ ਬਾਈ ਜੀ ਉਹਨਾਂ ਨੇ
ਆਹ ਬਾਈ ਜੀ ਦੀ ਬੇਟੀ ਹੈ ਜੀ, ਉਹਨਾਂ ਦੇ ਨਾਮ ਅਰਸ਼।
ਠੀਕ ਹੈ, ਅਰਸ਼ਾ, ਕਿਆ ਬਾਤ ਹੈ, ਜਿਉਂਦੀ ਰਹੇ।
ਹਾਂਜੀ, ਤੇ ਆਹ ਵੀ ਲੋਗੋ ਬੈਕ ਤੇ ਲਾਤਾ ਜੀ ਆਪਾਂ ਨੇ।
ਆ ਬਾਈ ਆਪ ਬਣਾ ਕੇ ਲਾਇਆਗਾ।
ਇਹ ਆਪ ਬਣਾ ਕੇ ਲਾਇਆ। ਹਾਂਜੀ, ਸਾਰੀ ਲੇਜ਼ਰ ਕਟਿੰਗ ਹੈ ਜੀ ਸਾਰੀ, ਕੋਈ ਨਹੀਂ ਕਿਤੇ ਵੀ।
ਕਿਆ ਬਾਤ ਆ, ਆ ਵੀ ਆ ਗਿਆ ਹੈ।
ਆਹ ਦੇਖੋ ਜੀ, ਬਾਕੀ ਆਹ ਤਾਂ ਸਿਰੇ ਹੀ ਕਰਿਆ ਪਿਆ ਜੀ।
ਠੀਕ ਹੈ, ਕਿਆ ਬਾਤ ਹੈ। ਆਏ ਹਾਏ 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 ਹਾਏ, ਡੱਬਾਂ ਵਾਲਾ ਕੰਮ ਤਾਂ ਬਥੇਰਾ ਦੇਖਿਆ ਹਨਾ। ਆਹ ਲਓ ਜੀ, ਕਿਆ ਸਰੀ ਚੀਜ਼ ਬਣਾਈ ਪਈ ਆ।
ਹਾਂਜੀ,
ਆਹ ਫਿਰ ਲਾਈਟਾਂ
ਡੈਕੋਰੇਸ਼ਨ ਬਹੁਤ ਕਰੀ ਥੱਲੇ ਵੀ, ਹੁਣ ਦਿਨਾਂ ਕਰਕੇ ਨਹੀਂ ਦਿੰਦੀ, ਰਾਤ ਨੂੰ ਬਹੁਤ ਦਿੰਦੀ ਹੈ।
ਰਾਤ ਨੂੰ ਤਾਂ ਜਗੂਗੀ ਬਈ ਬਹੁਤ।
ਹਾਂਜੀ ਹਾਂਜੀ, ਵਾਧੂ ਜੀ।
ਆ ਆਹ ਲੋਗੋ ਬਹੁਤ ਜਗੂ ਰਾਤ ਨੂੰ ਹਨਾ, ਅਲੱਗ ਤੋਂ।
ਇਹ ਲਾਇਆ ਹੀ ਨਹੀਂ ਕਿਸੇ ਨੇ ਜੀ, ਆਪਾਂ ਲਾਇਆ ਪਹਿਲਾਂ, ਕਹਿਣ ਨੂੰ ਕੋਈ ਕੁਛ ਕਹੀ ਜਾਵੇ ਜੀ।
ਠੀਕ ਹੈ, ਜਿਹੜਾ ਆਪਾਂ ਇੱਥੇ ਲਾ ਕੇ ਤੋਰ ਰਹੇ ਹਾਂ।
ਇਹ ਪਹਿਲਾਂ ਆਪਾਂ ਜੇ ਲਾਇਆ ਜੀ। ਹਾਂਜੀ, ਲਾ ਕੇ ਤੋਰ ਰਹੇ ਹਾਂ ਜੀ।
ਠੀਕ ਹੈ, ਕਿਆ ਬਾਤ ਹੈ ਯਾਰ। ਤੇ ਛਾਤਰੀ ਵਾਲੇ ਵੀ ਚਿੱਬੀ ਕੱਢੇ ਪਏ ਨੇ ਹਨਾ।
ਬਾਕੀ ਮੀਟਰ ਮੂਟਰ ਸਾਰੇ ਓਕੇ ਆ ਜੀ, ਸਾਰਾ ਕੁਝ ਸਾਰਾ ਰੀਜਨਲ ਵਾਲਾ ਵੀ ਸਮਾਨ ਤਾਂ ਕੋਈ ਦੱਸ ਨਾ ਪਤਾ, ਨਾਟ ਵੀ ਦੇਸੀ ਲਾਇਆ ਜੀ ਆਪਾਂ ਇਹਦੇ, ਸਾਰਾ ਟੋਟਲ ਰੀਜਨਲ ਹੀ ਆ ਜੀ।
ਇਹ ਇਹ ਓਰੀਜਨਲ ਹੀ ਲਾਏ ਨੇ ਬਾਈ? ਠੀਕ ਹੈ, ਆਹ ਚੀਜ਼ ਬਈ ਬਹੁਤ ਸੋਹਣੀ ਲੱਗਦੀ ਆ, ਪਲੇਟਫਾਰਮ ਜਿਹੜਾ ਲਾਇਆ ਨਾ ਤੁਸੀਂ।
ਇਹ ਤਾਂ ਸਿਰੇ ਹੀ ਆ ਜੀ ਜਮਾਂ।
ਹੂੰ ਹੂੰ ਕਿਆ ਬਾਤ ਹੈ।
ਬਾਕੀ ਲਾਈਟਾਂ ਲੂਟਾਂ ਸਾਰੀਆਂ ਰੀਜਨਲ ਲਾਈਆਂ ਨੇ ਜੀ, ਕੋਈ ਚੀਜ਼ ਕਿਤੇ ਵੀ ਜਗਾੜਬਾਜੀ ਨਹੀਂ।
ਠੀਕ ਹੈ। ਉਹ ਮਗਰੀ ਲਾਈਟ ਵੀ ਮੈਨੂੰ ਲੱਗਦਾ ਇਹੀ ਆਉਂਦੀ ਹੈ ਹਨਾ ਇਹਦੇ।
ਹਾਂਜੀ, ਇਹੀ ਆਉਂਦੀ ਮਹਿੰਦਰਾ ਦੀ ਜੀ।
ਕਿਆ ਬਾਤ ਹੈ ਯਾਰ, ਆ ਵੀ ਕਿਤੋਂ ਭਾਲ ਕੇ ਲਿਆਂਦੀ ਹੈ ਇਹ। ਹੁਣ ਬਈ ਸੌਖੀ ਮਿਲ ਜਾਂਦੀਆਂ ਨੇ ਕਿ ਭਾਲ ਲੱਭ ਲੱਭ ਲਿਆਉਣੀਆਂ ਪੈਂਦੀਆਂ ਚੀਜ਼ਾਂ?
ਟਾਈਮ ਤਾਂ ਲੱਗ ਜਾਂਦਾ ਜੀ ਥੋੜਾ ਜਿਹਾ ਵੀ ਰੀਜਨਲ ਚੀਜ਼ ਲਈ ਜਦੋਂ ਆਪਾਂ ਮੰਗਾਉਂਦੇ ਆ ਜੀ।
ਹੂੰ। ਲਓ ਜੀ ਦੋਸਤੋ, ਆਹ ਚੀਜ਼ ਵੀ ਦੇਖੋ, ਇਹ ਲੰਡੀਆਂ ਜੀਪਾਂ ਦੇ ਆਉਂਦਾ ਸੀ ਮੈਨੂੰ ਲੱਗਦਾ ਮਿਲਟਰੀ ਵਾਲੀਆਂ ਦੇ ਪਹਿਲਾਂ।
ਹੁਣ ਅਸੀਂ ਤਾਂ ਟਰੈਕਟਰਾਂ ਦੇ ਲਾਉਣ ਲੱਗੇ, ਸਾਨੂੰ ਲੈਣੀ ਦਾ ਨਹੀਂ ਪਤਾ ਜੀ।
ਕਿਆ ਬਾਤ ਹੈ।
ਬਾਕੀ ਆਹ
ਸੋ ਆਹ ਚੀਜ਼ ਵੀ ਦੇਖਣ ਵਾਲੀ ਹੈ। ਹੈਂ, ਸ਼ੇਰ ਵੀ ਦਿਖਾ ਦਿੰਦੇ ਆ ਭਾਈ।
ਸ਼ੇਰ ਵੀ ਦਿਖਾ ਦਿਓ ਜੀ।
ਆਹ ਸੋਹਣਾ ਬਹੁਤ ਲੱਗਦਾ ਬਈ ਯਾਰ ਹਨਾ। ਜੈਗੁਆਰ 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 ਹੈ ਨਾ ਬਈ ਇਹ? ਹਾਂ, ਸਟੀਲ ਦਾ ਉਹ ਲੱਗ ਗਿਆ ਆਪਣਾ ਸਲੈਂਸਰ।
ਬਾਕੀ ਛਤਰੀ ਹੋ ਗਈ, ਛਤਰੀ 'ਚ ਬਜ਼ੁਰਗਾਂ ਦੀ ਫੋਟੋ ਆ ਗਈ ਜੀ ਵਿੱਚ।
ਹਾਂ ਹਾਂ, ਬਾਪੂ ਜੀ ਦੀ ਇਹਨਾਂ ਨੇ ਕਢਵਾਇਆ ਸੀ ਬਈ ਇਹ ਟਰੈਕਟਰ ਬਾਪੂ ਜੀ ਨੇ।
ਹਾਂਜੀ, ਬਾਈਆਂ ਦਾ ਜੱਦੀ ਹੈ ਜੀ, ਇਹ ਨਵਾਂ ਕਢਵਾਇਆ ਹੋਇਆ ਜੀ। ਬਾਕੀ ਗੱਲਬਾਤ ਕਰ ਲਓ ਬਾਈਆਂ ਨਾਲ।
ਠੀਕ ਹੈ, ਤੇ ਬਾਈਆਂ ਨਾਲ ਦੋਸਤੋ ਆਪਾਂ ਗੱਲਬਾਤ ਕਰਵਾਉਣੇ ਆ। ਆਹ ਟਾਇਰ ਫਿਰ ਰੇਡੀਅਲ ਪਈ ਹੈ ਹਨਾ ਦਾ।
ਹਾਂਜੀ ਹਾਂਜੀ, ਰੇਡੀਅਲ ਹੈ ਜੀ, ਚਾਰੇ ਟਾਇਰ ਰੇਡੀਅਲ ਹੈ ਜੀ।
ਸੋ ਸੋਹਣਾ ਬਹੁਤ ਲੱਗਦਾ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਆਇਓ ਇੱਧਰ ਟਰੈਕਟਰ ਤੇ ਨਹੀਂ ਆਜੋ ਮਾੜਾ ਜਿਹਾ ਤੇ ਕਰੀਏ ਤੁਹਾਡੇ ਨਾਲ ਗੱਲਬਾਤ।
ਹਾਂਜੀ ਹਾਂਜੀ
ਬਾਈ ਇਹ ਕਿਹੜਾ ਮਾਡਲ ਆ?
ਹਾਂਜੀ। ਇਹਦਾ ਵੀਰੇ ਘੱਟੋ ਘੱਟ ਪਚਾਸੀ ਛਿਆਸੀ ਮਾਡਲ ਆ ਟਰੈਕਟਰ।
ਛਿਆਸੀ ਮਾਡਲ ਆ ਪੱਕਾ?
ਹੂੰ ਹਾਂ ਹਾਂ ਬਾਪੂ ਨੂੰ ਪਤਾ।
ਤੁਹਾਨੂੰ ਵੀ ਨਹੀਂ ਪਤਾ ਵੀ ਕਦੋਂ ਹੈ?
ਹਾਂ ਹਾਂ, ਯਾਨੀ ਅੱਸੀ ਤੋਂ ਪਹਿਲਾਂ ਦਾ ਹੀ ਆ ਵੀਰੇ, ਦੋ
ਅੱਸੀ ਤੋਂ?
ਅੱਜ ਨਹੀਂ ਨਾ ਪਤਾ ਲੱਗ ਰਿਹਾ ਜੀ, ਗੱਲ ਤਾਂ ਇਹ
ਦੋ ਤਿੰਨ ਸਾਲ ਪਹਿਲਾਂ ਦਾ ਹੀ ਆ।
ਹਾਂ, ਅੱਸੀ ਤੋਂ ਕਿ ਨੱਬੇ ਤੋਂ?
ਹੈ, ਅੱਜ ਤਾਂ ਚੌਵੀ ਲੱਗਦਾ ਜੀ।
ਅੱਸੀ ਤੋਂ ਵੀਰੇ, ਅੱਸੀ ਤੋਂ, ਅੱਸੀ ਪਚਾਸੀ
ਅੱਸੀ ਤੋਂ ਫਿਰ ਤਾਂ ਪਚੱਤਰ ਛਿਹੱਤਰ ਮਾਡਲ ਹੋਊ ਬਾਈ, ਪਚਾਸੀ ਛਿਆਸੀ ਕਹਿ ਗਿਆ।
ਹਾਂ, ਨੀਵਾਂ ਮਾਡਲ ਹੈ ਜੀ।
ਅੱਸੀ ਦੇ ਗੇੜ ਚ ਆ।
ਠੀਕ ਹੈ, ਤੇ ਬਾਈ ਫਿਰ ਕਿੱਥੋਂ ਸ਼ੌਂਕ ਜਿਹਾ ਤਿਆਰ ਹੋਇਆ ਵੀ ਹਾਂ ਯਾਰ ਆਹ ਟਰੈਕਟਰ ਤਿਆਰ ਕਰਾ ਲਈਏ?
ਵੈਸੇ ਹੀ ਵੀਰੇ ਮਨ ਕਰਿਆ, ਦੇਖੀ ਵੀਡੀਓ ਵੀਰ ਦੀ।
ਹਾਂ।
ਪਹਿਲਾਂ ਹੋਰ ਵੀ ਜਗ੍ਹਾ ਪਤਾ ਕਰਿਆ ਸੀ ਕਾਫੀ, ਨਹੀਂ ਮਨ ਨੂੰ ਲੱਗਿਆ ਹੈਗਾ ਕੰਮ।
ਹੂੰ। ਨਹੀਂ ਲੱਗਿਆ।
ਹਾਂ, ਫੇਰ ਵੀਰ ਦੀ ਵੀਡੀਓ ਦੇਖੀ, ਫੇਰ ਮਨ ਨੂੰ ਲੱਗਿਆ ਕੰਮ, ਫੇਰ ਆ ਕੇ ਪਹਿਲਾਂ ਚੈੱਕ ਕਰਕੇ ਗਏ, ਮੈਂ ਕਹੀਏ ਮੋਡੀਫਾਈ ਕੀਤੇ ਹੋਏ, ਫੇਰ ਬਾਹਲਾ ਸਿਰਾ ਗੱਲ ਲੱਗੀ ਬਾਈ ਦੀ।
ਹਾਂ, ਠੀਕ ਹੈ। ਹਾਂ, ਸਿਰਾ ਲੱਗਿਆ ਜਮਾ, ਜਿੰਨੇ ਕੁ ਪੈਸੇ ਲੱਗੇ ਨੇ ਰਾਸ ਆ ਗਏ।
ਐ ਨਾ ਨਾ
ਮੈਂ ਕਿਹਾ ਜੀ ਉਹ
ਬਿਲਕੁਲ ਵੀਰੇ ਬਿਲਕੁਲ।
ਹੈ
ਪੁੱਛੇ ਨਾ ਕੁਛ।
ਮੈਂ ਕਹਿੰਦਾ ਅਜੇ ਅਜੇ ਨਵੇਂ ਨਵੇਂ
ਹੈ ਮੁੱਛ ਵਾਲੀ ਗੱਲ ਕਰਦਾ,
ਕਰਨੀ ਆ ਜੀ, ਨਵੇਂ ਤਿਉਹਾਰ ਪਾਏ ਅੱਜ।
ਨਵੇਂ ਨਵੇਂ ਦੇ ਲਾਏ ਹੋਏ ਦੁਖਣਗੇ, ਇਹਦੇ ਲਾਏ ਹੋਏ ਨਹੀਂ ਦਿਖਦੇ।
ਹਾਂਜੀ ਹਾਂ,
ਇਹਦੇ ਲਾਏ ਨਹੀਂ ਦੁਖਦੇ। ਗੱਲ ਪੱਕੀ ਆ ਬਈ।
ਨਾ ਨਾ ਨਾ,
ਇੱਕ ਚੀਜ਼ ਹੋਰ ਆ,
ਤੁਸੀਂ ਆਪੇ ਦੇਖਣ ਨੂੰ ਹੀ ਦੇਖ ਲਓ, ਕਿਸੇ
ਹਾਂਜੀ ਹਾਂਜੀ,
ਜਿਵੇਂ ਆਪਾਂ ਕਹੀਏ ਏਜੰਸੀ ਵਾਲਿਆਂ ਨੇ ਕੀ ਕਰਨਾ, ਆਪਾਂ ਨੂੰ ਇਕੱਲਾ ਟਰੈਕਟਰ ਦੇ ਦੇਣਾ।
ਕਮੀ ਨਹੀਂ।
ਟਰੈਕਟਰ ਦੇ ਦੇਣਾ ਵੀਰੇ।
ਠੀਕ ਹੈ, ਆ ਜਿਹੜਾ ਇਹਦੇ ਐਕਸਟਰਾ ਚੀਜ਼ਾਂ ਲੱਗ ਗਈਆਂ ਨਾ, ਉਹ ਆਰਮ ਰੈਸਟ ਹੋ ਗਏ, ਕਿਆ ਬਾਤ ਆ।
ਹੂੰ ਹਾਂਜੀ ਹਾਂਜੀ,
ਸੀਟ ਵੀ ਲਗਜ਼ਰੀ ਆ, ਇਹ ਥੋੜੀ ਆ ਵੀ ਅਗਲਾ ਐ ਥੋੜੀ ਕਹਦੂ ਵੀ ਟਰੈਕਟਰ ਤੇ ਬੈਠਾ ਜਾਂਦਾ ਜਮਾ।
ਬਿਲਕੁਲ ਬਿਲਕੁਲ।
ਇਹਦੇ ਵਿੱਚ ਆਇਆ ਨਾ, ਜਿੰਨੇ ਦਾ ਏਜੰਸੀ ਚੋਂ ਨਿਕਲਿਆ ਜੀ, ਉਹ ਤੋਂ ਵੱਧ ਕੇ ਸਮਾਨ ਉੱਪਰ ਲੱਗਿਆ ਹੋਇਆ ਜੀ ਯਾਰ।
ਹੂੰ। ਸਮਾ ਆ ਆ ਥਾਰ ਵਾਲੀਆਂ ਲਾਈਟਾਂ ਆਈਆਂ ਹਨਾ, ਕਿਆ ਬਾਤ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਆ ਹੈ ਹਾਰਨ ਵੱਡੇ ਆ ਗਏ, ਮਤਲਬ ਟੋਟਲੀ ਚੀਜ਼ ਜਿਹੜੀ ਅੱਜ ਕੱਲ ਆਪਾਂ ਕਹਿ ਦਈਏ ਵੀ ਮੋਡੀਫਾਈ ਚ ਹੋਣੀ ਚਾਹੀਦੀ, ਉਹਦੇ ਨਾਲੋਂ ਪਲੱਸ ਵੱਧ ਕੇ ਕਰਤਾ।
ਬਿਲਕੁਲ ਬਿਲਕੁਲ। ਬੰਪਰ ਹੀ ਨਹੀਂ ਆਇਆ ਵੀਰੇ ਸਾਡੇ ਏਰੀਏ 'ਚ ਇਦਾਂ ਦਾ।
ਠੀਕ ਹੈ,
ਹਾਂ, ਮੈਂ ਕਹਿੰਦਾ ਪਹਿਲਾ
ਇਹ ਤਾਂ ਸਾਰਾ ਸਟੀਲ ਦਾ ਜੀ।
ਸਟੀਲ ਦਾ।
ਹਾਂਜੀ, ਸਟੀਲ ਦਾ ਜੀ।
ਪਹਿਲਾ ਟਰੈਕਟਰ ਹੈ ਜਿਹਤੇ ਲੱਗਿਆ ਹੋਇਆ ਇਹ ਸਾਡੇ ਏਰੀਏ 'ਚ।
ਠੀਕ ਹੈ ਬਾਈ,
ਇਹਦੇ ਨਾਲ ਦਾ ਜਾਣੀ ਇੰਨਾ ਮੋਡੀਫਾਈ ਹੋਇਆ ਟਰੈਕਟਰ ਸਾਡੇ ਏਰੀਏ 'ਚ ਹੈ।
ਏਰੀਆ ਕਿਹੜਾ ਵੈਸੇ ਆਪਣਾ?
ਸਾਡਾ ਸਮਰਾਲਾ ਏਰੀਆ ਵੀਰੇ,
ਸਮਰਾਲਾ ਏਰੀਆ, ਪਿੰਡ ਬਾਈ?
ਹੇੜੀਆਂ ਵੀਰੇ, ਹੇੜੀਆਂ ਮੇਰਾ ਕੰਗਰਾਲੀ ਸਿੱਖਾਂ, ਦੋ ਪਿੰਡ ਨੇ ਵੀਰੇ।
ਹੇੜੀਆਂ। ਠੀਕ ਹੈ, ਬਲਦਾਂ ਦੀਆਂ ਦੋਸਤੋ ਦੌੜਾਂ ਹੁੰਦੀਆਂ ਨੇ ਉਹ ਪਿੰਡਾਂ 'ਚ, ਬਲਦਾਂ ਦੇ ਸ਼ੌਂਕੀ ਬਹੁਤ ਨੇ। ਹੁਣ ਟਰੈਕਟਰਾਂ ਦੇ ਸ਼ੌਂਕੀ ਵੱਧ ਗਏ ਹੈ ਤੇ ਹੁਣ ਵੱਧ ਵੀ ਜਾਣੇ ਨੇ।
ਹਾਂਜੀ ਹਾਂਜੀ।
ਜਿਵੇਂ ਆ ਇਹਨਾਂ ਨੇ ਜੈਗੁਆਰ ਜਦ ਧਰਾਤਾ ਨਾ, ਇਹ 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 ਪੱਟੂ ਕੰਮ
ਆ ਬੈਕ ਤੇ ਹੁੱਕ 'ਚ ਗੁੱਲਾ ਪਾਇਆ ਵੀ ਉਹਦੀ ਫੋਨ ਆ ਜਾਂਦਾ, ਟਰੈਕਟਰ ਦੇ ਘੱਟ ਆਉਂਦੇ ਆ ਜੀ। ਕੋਈ ਦੋ ਸੌ ਬੰਦੇ ਨੇ ਫੋਨ ਕਰ ਲਿਆ ਵੀ ਗੁੱਲਾ ਹੀ ਦਿਓ ਸਾਨੂੰ ਜੀ।
ਵੀ ਉਹ ਉਹ ਦਿਖਾਓ ਪਿਸਤੌਲ ਜਿਹਾ ਹਨਾ, ਪਿਸਤੌਲ ਸੋਹਣਾ ਲੱਗਦਾ ਯਾਰ, ਇਹ ਸਿਸਟਮ ਬਹੁਤ ਸੋਹਣਾ ਬਾਈ ਇਹ।
ਹਾਂ ਹਾਂਜੀ ਹਾਂ, ਪਿਸਤੌਲ
ਜਿਵੇਂ ਆ ਆ ਕੀ ਹੈ ਬਾਈ? ਆਹਾ,
ਇਹ ਚਾਰਜਰ ਵੀਰੇ।
ਇਹ ਚਾਰ ਚਾਰ ਜਮਾਂ ਨਵੇਂ ਮਾਡਲ ਵਾਂਗੂ ਹੀ ਲਾਇਆ ਜੀ, ਸਾਰੇ ਫੰਕਸ਼ਨ ਉਹੀ ਆ ਜੀ।
ਅੱਛਾ, ਕੱਢੀ ਮਾੜਾ ਜਿਹਾ ਇਹਨੂੰ, ਖੋਲੀ ਮਾੜਾ ਜਿਹਾ।
ਹਾਂ ਦੇਖੋ ਜੀ।
ਕਿਆ ਬਾਤ ਹੈ ਯਾਰ।
ਮੈਂ ਵੀ ਦੇਖ ਲਿਆ।
ਠੀਕ ਆ। ਸੋ ਇਹ ਥੋੜੀ ਆ ਵੀ ਹੁਣ ਗੱਡੀਆਂ ਵਾਲੇ ਫੀਚਰ ਪਵਾਤੇ ਹਾਂ ਬਈ, ਨੂੰ ਨਾ ਮਾਰੀ ਕਿਸੇ ਦੇ ਕੱਢ ਕੇ। ਕਹਿੰਦੇ ਕਹਿੰਦੇ ਖਾਲੀ ਵੀ ਚੱਲ ਜਾਂਦੀ ਹੈ ਕਈ ਵਾਰੀ ਹੈ।
ਸਹੀ ਗੱਲ ਹੈ।
ਰੌਂਦ ਨਾ ਬਾਜੂ, ਇਹ ਵੱਜਿਆ ਹੋਇਆ ਨਹੀਂ ਵੱਜਣਾ ਵੀਰੇ ਬੰਦਾ।
ਹਾਂ, ਇੱਕ ਚੀਜ਼ ਹੈਗੀ ਆ।
ਹੂੰ
ਹਾਂ, ਅਗਲਾ ਕੱਢ ਕੇ ਕਹਿੰਦਾ ਪਿਸਤੌਲ ਮਾਰੂ, ਅਗਲੇ ਨੂੰ ਕੀ ਪਤਾ ਕਿਹੜਾ ਪਿਸਤੌਲ ਮਾਰਨਾ।
ਪੰਜ ਛੇ ਕਿਲੋ ਵਜਨ ਹੈ ਜੀ ਇਹਦਾ।
ਇਹ ਵੀ ਗੰਨਾ ਬਹੁਤ ਸਾਡੇ ਕੋਲ।
ਹਾਂ ਜੀ ਹਾਂ, ਹਾਂ ਜੀ ਹਾਂ।
ਇੱਕ ਵੱਜਿਆ ਭਾਈ ਬੰਦਾ ਸੋਧੂ ਇਹ ਹੈ।
ਹਾਂ
ਆਪਾਂ ਕਿਹੜਾ ਕੋਈ ਮੰਗਣ ਜਾਣਾ, ਕੱਢ ਕੇ ਮਾਰਨਾ। ਤੇ ਬਾਕੀ ਇੱਕ ਚੀਜ਼ ਹੋਰ ਦੱਸੀਏ। ਸੋ ਦੋਸਤੋ, ਜਿਹੜੀ ਰੰਗ ਪੇਂਟ ਦੀ ਤੁਸੀਂ ਕੁਆਲਿਟੀ ਦੇਖ ਰਹੇ ਹੋ ਨਾ, ਉਹ ਆਹ ਮੁੰਡੇ ਦੀ ਆ। ਅੱਜ ਆਪ ਵੀ ਮੋਡੀਫਾਈ ਫੁੱਲ ਹੋ ਕੇ ਆਇਆ।
ਬਸ ਗਰਮੀ ਗਰਮੀ ਹੋਇਆ ਪਿਆ ਜੀ ਅੱਜ ਤਾਂ।
ਇਹ ਮਿਸਤਰੀ ਦਾ ਬਾਈ ਸਭ ਤੋਂ ਵੱਡਾ ਯੋਗਦਾਨ ਹੁੰਦਾ ਬਾਈ ਜਵੰਦੇ ਦੇ ਨਾਲ। ਇੱਕ ਆਪਣਾ ਹੋਰ ਕਿੱਧਰ ਗਿਆ ਉਹ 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 ਬੰਦੇ ਦਾ ਮਿਸਤਰੀ ਨਾਲ ਵੀ ਯੋਗਦਾਨ ਹੁੰਦਾ ਤੇ ਜਵੰਦੇ ਨਾਲ ਵੀ।
ਉਹ ਤੁਰਿਆ ਫਿਰਦਾ ਜੀ ਇੱਥੇ ਹੀ ਉਹ ਵੀ।
ਤੇ ਬਾਈ ਪਹਿਲਾਂ ਨਾਂ ਦੱਸੀ ਮਾੜਾ ਜਿਹਾ ਆਪਦਾ।
ਬਲਵੰਤ ਸਿੰਘ ਪੈਂਟਰ।
ਇੰਨਾ ਸੋਹਣਾ ਕਿੱਥੇ ਕੰਮ ਕਰ ਲੈਣਾ ਹੈ?
ਮੈਂ ਹੋ ਗਏ ਚਾਲੀ ਪੰਤਾਲੀ ਸਾਲ ਕੰਮ ਕਰਦੇ।
ਪੰਤਾਲੀ ਸਾਲ।
ਅੱਠ ਸਾਲ ਦਾ ਸੀ ਜਦੋਂ ਲੱਗਿਆ ਮੈਂ ਕੰਮ ਕਰਨ।
ਹੂੰ, ਇਹ ਬਿਊਟੀ ਪਾਰਲਰ ਦਾ ਕੰਮ ਕਰਦਾ।
ਬਸ ਦੇਖ ਲਓ ਜੀ। ਹਾਂ ਜੀ ਹਾਂ, ਸਿਰਾ ਜੀ।
ਤੇ ਦੋਸਤੋ, ਆਪਾਂ ਕਹਿ ਦਈਏ ਲੇਡੀਜ਼ ਬਿਊਟੀ ਪਾਰਲਰ ਬਹੁਤ ਖੁੱਲ ਗਏ, ਬੰਦੇ ਵਾਲੇ ਬਹੁਤ ਖੁੱਲ ਗਏ, ਪਰ ਜਿਹੜਾ ਟਰੈਕਟਰਾਂ ਵਾਲਾ ਬਿਊਟੀ ਪਾਰਲਰ ਆ, ਉਹ ਜਵੰਦੇ ਦੇ ਨਾਲ ਬਾਈ ਦਾ ਮੇਨ ਹੱਥ ਹੁੰਦਾਗਾ। ਤਾਂ ਕਰਕੇ ਟਰੈਕਟਰਾਂ ਦੀ ਬੱਲੇ ਬੱਲੇ ਤੇ ਜਵੰਦਾ ਫਾਰਮ ਦੀ ਤੂਤੀ ਬੋਲਦੀ ਆ। ਬਾਕੀ ਤੁਹਾਡੇ ਸਾਹਮਣੇ ਆ। ਤੇ ਬਾਕੀ ਆਪਾਂ ਬਾਈਆਂ ਨੂੰ ਪੁੱਛਦੇ ਆ ਵੀ ਕੰਮ ਕਿਵੇਂ ਲੱਗਿਆ ਤੇ ਕਿਵੇਂ ਕਿਵੇਂ ਸਿਸਟਮ ਲੱਗਿਆ, ਕਿਵੇਂ ਲੱਗਿਆ ਬਾਈ, ਸੱਚ ਸੱਚ ਦੱਸੀ ਯਾਰ, ਦਿਲ ਤੇ ਹੱਥ ਧਰ ਕੇ ਅੱਜ ਦੀ ਘੜੀ।
ਵੀਰੇ ਸਿਰਾ ਹੈ। ਹਾਂ ਹਾਂ, ਐਂਡ ਆ ਵੀਰੇ, ਕਹਿ ਨਹੀਂ ਸਕਦੇ ਜਾਣੀ ਸਿਰੇ ਤੋਂ ਵੀ ਸਿਰਾ ਕਹਿ ਲਾ ਚਾਹੇ ਵੀ ਜਿਹੜਾ ਉਦੋਂ ਉੱਪਰ ਆਉਂਦਾ ਸਾਨੂੰ ਲਫ਼ਜ਼ ਨਹੀਂ ਪਤਾ ਉਹ ਕੀ ਆ ਵੀਰੇ।
ਹੂੰ, ਹੁਣ ਟਰੈਕਟਰ ਦੇਖਣ ਆਉਣਗੇ
ਹੁਣੇ ਜਾਂਦਿਆਂ ਨਹੀਂ ਦੇਖਣਾ।
ਬਿਲਕੁਲ ਵੀਰੇ, ਬਿਲਕੁਲ। ਰੰਗ
ਨਾ ਪਿੰਡ ਦੇ ਤਾਂ ਆਉਣਗੇ।
ਪਿੰਡ
ਦਾ ਤਾਂ ਵੀਰੇ
ਪਿੰਡ 'ਚ ਪਤਾ ਹੈਗਾ ਵੀ ਅੱਜ ਲੈ ਕੇ ਆਉਣਾ?
ਪਿੰਡ ਵੀਰੇ ਵਾਧੂ ਵਾਧੂ।
ਪੰਦਰ ਦਾ।
ਨਹੀਂ, ਪਿੰਡ 'ਚ ਨਹੀਂ ਦੱਸਿਆ ਅਜੇ ਵੀਰੇ, ਇੱਕ ਅੱਧੇ ਬੰਦੇ ਨੂੰ ਇਹ ਪਤਾ।
ਹਜੇ ਕੋਈ ਪਿੰਡ।
ਠੀਕ ਆ, ਸਰਪ੍ਰਾਈਜ਼ ਹੀ ਦੇਣਾ ਪਿੰਡ ਵਾਲਿਆਂ ਨੂੰ ਵੀ।
ਹਾਂ, ਸਰਪ੍ਰਾਈਜ਼ ਦੇਣਾ ਵੀਰੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੁਣ ਮੇਲਿਆਂ ਖਾਤਰ ਤਿਆਰ ਕਰਵਾਇਆ ਦੋਸਤੋ ਵੀਰਾਂ ਨੇ, ਕਹਿੰਦੇ ਸ਼ੌਂਕ ਨਹੀਂ ਵਾਹੁਣੇ ਤੇ ਹੱਥ ਵਾਹੁਣਾ ਤਾਂ ਹੈ ਹੀ ਨਹੀਂ।
ਨਾ ਨਾ, ਬਾਉਣਾ ਤਾਂ ਹੈ ਨਹੀਂ ਵੀਰੇ, ਬਾਉਣ ਨੂੰ ਤਾਂ ਹੋਰ ਖੜੇ ਨੇ।
ਵਾਹੁਣਾ ਨਹੀਂ।
ਠੀਕ ਹੈ, ਇਹਦਾ ਸ਼ੌਂਕ ਨੂੰ ਹੀ ਗੇੜੇ ਹੀ ਦੇਣੇ ਨੇ,
ਗੇੜੇ ਦੇਣੇ।
ਗੇੜਾ ਹੀ ਵੀਰੇ
ਜਿਵੇਂ ਕਿਸੇ ਵਿਆਹ ਤੇ ਬਾਗੇ, ਕਿਤੇ ਕਿਵੇਂ ਹੋ ਗਿਆ ਹੈ, ਕਿਸੇ ਮੇਲੇ ਤੇ ਬਾਗੇ। ਸੋ ਦੋਸਤੋ, ਟਰੈਕਟਰ ਕਿਵੇਂ ਲੱਗਿਆ ਉਹ ਜ਼ਰੂਰ ਦੱਸ ਦਿਓ। ਤੇ ਬਾਈਆਂ ਦਾ ਜੱਦੀ ਟਰੈਕਟਰ ਆ ਤੇ ਬਾਕੀ ਗੱਭਰੂਆਂ ਨੇ ਕਹਿੰਦੇ ਰੀਝ ਲਾਈ ਹੈ।
ਬਾਈ ਨੂੰ ਪੁੱਛ ਲਾ ਮਾੜਾ ਜਿਹਾ।
ਹੈ ਤੂੰ ਦੱਸ ਬਾਈ ਯਾਰ।
ਬਾਈ ਦੇ ਗੇੜੇ ਖਾਸੇ ਲੱਗ ਗਏ ਜੀ ਮੇਰੇ ਕੋਲੇ,
ਨਾ ਨਾ ਵੀਰੇ, ਸਿਰਾ ਹੀ ਆ, ਸਿਰਾ
ਹੈ
ਪੰਜਵਾਂ ਛੇਵਾਂ ਗੇੜਾ ਅੱਜ।
ਗੱਲਬਾਤ ਆ ਵੀਰੇ।
ਅੱਛਾ
ਜਿਵੇਂ ਵੀਰ ਨੇ ਕਿਹਾ ਸੀ ਉੱਕਣੇ ਤਿਆਰ ਕਰਿਆ, ਰੂਹ ਖੁਸ਼, ਹਾਂ
ਅੱਛਾ, ਓਕਣੇ
ਵੱਧ ਕੇ ਹੀ ਹੋਇਆ।
ਰੂਹ ਖੁਸ਼ ਕਰਤੀ ਵੀਰ ਨੇ।
ਹਾਂ, ਪੂਰੀ ਫੁੱਲ ਬਾਈ।
ਨਾ ਬਿਲਕੁਲ ਵੀਰੇ,
ਬਾਈਆਂ ਦੇ ਨਾ ਜਦੋਂ ਦੇ ਬਾਈ ਮੈਂ ਇਹਨਾਂ ਦੇ ਟਰੈਕਟਰ ਦੇਖਿਆ, ਮੈਨੂੰ ਲੱਗਦਾ ਮੈਨੂੰ ਦੋ ਢਾਈ ਘੰਟੇ ਹੋ ਗਏ ਆਇਆਂ ਨੂੰ, ਤੇ ਬਾਈਆਂ ਦੇ ਚਿਹਰੇ ਤੇ ਉਨੀ ਹੀ ਸਮੈਲ ਹੈ ਵੀ ਯਾਰ ਟਰੈਕਟਰ ਵੀ ਨਹੀਂ ਦੇਖ ਦੇਖ ਹੀ ਹੱਸੀ ਜਾਂਦੇ ਨੇ ਵੀ ਸਿਸਟਮ ਕੀ ਬਣ ਗਿਆ। ਸੋਚਿਆ ਨਹੀਂ ਸੀ ਬਾਈ ਇੰਨਾ ਸੋਹਣਾ ਬਣ ਜੂ।
ਨਹੀਂ,
ਨਹੀਂ ਵੀਰੇ ਨਹੀਂ,
ਹੈ
ਹੋਰ ਵੀ ਆਉਂਦੇ ਨੇ ਮੋਡੀਫਾਈ ਬਣ ਕੇ, ਪਰ ਆਹ ਗੱਲ ਨਹੀਂ ਬਣਦੀ ਹੈਗੀ।
ਇੰਨਾ ਨਹੀਂ ਸੋਚਿਆ ਸੀ
ਆਹ ਗੱਲ ਨਹੀਂ, ਮੈਂ ਉਦੋਂ ਤੇ ਹੱਸੀ ਜਾਂਦੇ ਨੇ ਜਦੋਂ
ਨਹੀਂ ਵੀਰੇ।
ਯਾਰ। ਮੈਂ ਕਹਿੰਦਾ ਏਜੰਸੀ ਕਢਾ ਦੇ, ਨਵਾਂ ਟਰੈਕਟਰ ਫੇਲ ਆ ਇਹਦੇ ਮੂੰਹ।
ਟਰੈਕਟਰ ਤੇ। ਫਿਰ ਅੱਜ ਗੱਡੀ ਤੇ ਜਾਏਗਾ ਕਿ ਟਰੈਕਟਰ ਤੇ ਜਾਏਗਾ?
ਨਾ ਟਰੈਕਟਰ ਤੇ ਜਾਣਾ, ਗੱਡੀ ਤਾਂ ਭੇਜਤੀ,
ਟਰੈਕਟਰ ਤੇ ਗੱਡੀ ਤਾਂ ਭੇਜਤੀ ਹੈ ਜੀ।
ਹੈ
ਗੱਡੀ ਤਾਂ ਭੇਜਤੀ।
ਗੱਡੀ ਤਾਂ ਭੇਜਤੀ ਗੱਡੀ।
ਐ ਤਿੰਨੇ ਟਰੈਕਟਰ ਤੇ ਜਾਓਗੇ?
ਫਿਰ ਪਾਰਟੀ
ਬੰਦੇ ਦਾ ਪਾਰਟੀ ਦਾ ਸਿਰੇ ਤੱਕ ਪਾਰਟੀ ਉਹ ਚੱਲਣੀ ਆ।
ਪਤਾ ਲੱਗੇ ਕੈ ਵਜੇ ਪਹੁੰਚਦੇ ਆ।
ਪਾਰਟੀ ਦਾ ਦੇਖੋ ਜੀ, ਮੱਥਾ ਟੇਕ ਕੇ
ਆ ਹੁਣ ਮੱਥਾ ਟੇਕਣਾ ਫਿਰ।
ਵਾਹਿਗੁਰੂ।
ਵਧੂ ਪਾਰਟੀ ਪਾਰਟੀ ਹੈ।
ਲੈ ਬਾਈ ਟੇਕ ਦੇ ਮੱਥਾ ਬਾਈ ਜਵੰਦੇ। ਕਿਆ ਬਾਤ ਹੈ ਬਾਈ, ਖੁਸ਼ੀ ਹੁੰਦੀ ਆ ਹਨਾ ਜਦੋਂ ਆਪਣੇ ਪੁਰਖਾਂ ਦੀ ਚੀਜ਼ ਆਪਾਂ ਸਾਂਭ ਸੰਭਾਲ ਕੇ ਰੱਖਦੇ ਆ ਤੇ ਉਹਦੀ ਕੇਅਰ ਕਰਦੇ ਆ। ਤੇ ਪਹਿਲਾਂ ਬਾਈ ਜਵੰਦੇ ਦਾ ਕੀ ਸੀਗਾ, ਆਪਾਂ ਕਹਦੀਏ ਵੀ ਪੂਰਾ ਉਹ ਸੀਗਾ ਅਹ ਹਾਲਤ ਗੰਭੀਰ ਸੀ,
ਹਾਂ ਹਾਂ,
ਗੰਭੀਰ ਤੀ ਵੀਰੇ, ਗੰਭੀਰ ਬਹੁਤ ਜ਼ਿਆਦਾ।
ਗੰਭੀਰ ਦੀ ਵੀਰੇ।
ਹੱਡ ਗੋਡੇ ਬਸ ਵਿਚਾਰੇ।
ਕੁਝ ਵੀ ਨਹੀਂ ਸੀ ਵੀਰੇ।
ਨਾ ਜੀ ਨਾ, ਜਮੇ ਹੀ।
ਠੀਕ ਹੈ, ਲੈ ਬਾਈ ਟੇਕਦੇ ਆ ਮੱਥਾ ਪ੍ਰਮਾਤਮਾ ਦੇ ਨਾਂ ਦਾ, ਵਾਹਿਗੁਰੂ। ਲੈ ਬਾਈ ਵੰਡ ਦੇ ਸਾਰਿਆਂ ਨੂੰ। ਤੇ ਬਾਈ ਕਹਿੰਦੇ ਹਾਲਤ ਗੰਭੀਰ ਸੀ, ਹੁਣ ਤੁਸੀਂ ਦੇਖ ਲਓ ਵੀ ਇਹ ਮਾਡਲ ਜਿਹੜਾ ਚੌਵੀ ਨਹੀਂ ਪੱਚੀ ਬਣ ਗਿਆ, ਹੁਣ ਡੈਮੋ ਆ ਗਈ ਹੈ ਨਾ ਬਾਈ, ਹੈ ਡੈਮੋ ਪੀਸ ਹੈ।
ਹਾਂਜੀ ਹਾਂਜੀ, ਇਹ ਡੈਮੋ ਪੀਸ ਆ ਵੀਰੇ। ਬਿਲਕੁਲ ਬਿਲਕੁਲ।
ਹੁਣ ਮਹਿੰਦਰੇ ਵਾਲਿਆ ਦੇਖ ਲਓ ਭਾਈ, ਆਹ ਸਿਸਟਮ ਬਣਨ ਲੱਗ ਗਏ ਟਰੈਕਟਰਾਂ ਦੇ।
ਇਹ ਆਉਣ ਲੱਗ ਗਿਆ ਵੀਰੇ ਮਹਿੰਦਰਾ ਹੁਣ ਪੰਜ ਸੌ ਪਚੱਤਰ।
ਹਾਂ, ਆਹ ਚੀਜ਼ ਕੀਲ ਕੇ ਰੱਖਦੀ ਹੈ ਯਾਰ, ਆਹ ਬਹੁਤ ਸੋਹਣਾ ਲੱਗਦਾ ਹਨਾ, ਕਿਆ ਬਾਤ ਆ।
ਹੋਰ ਵੀ ਇਹਦੀ ਵੀ ਜੇ ਏਜੰਸੀ 'ਚ ਖੜਾ ਤਾਂ ਏਜੰਸੀ ਨਾਲ ਤਾਂ ਕੋਈ ਵਿਕਣਾ ਹੀ ਨਹੀਂ।
ਹਾਂ ਹੋਰ ਨੀ, ਚਾਹੇ ਲੱਖ ਵੱਧ ਲੈ ਲਓ, ਲੱਖ
ਕੋਈ ਹੋਰ ਨਹੀਂ ਲੈਣਾ ਵੀਰੇ, ਕਹਿਣਗੇ ਇਹ ਤਿਆਰ ਕਰੋ। ਹਾਂ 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 ਵੀ ਇਹ ਇਦਾਂ ਦਾ ਤਿਆਰ ਕਰਕੇ ਦਿਓ।
ਉਹ ਨਵੇਂ ਜਿੰਨੇ ਤਾਂ ਪੈਸੇ ਵੀ ਇਹਦੇ ਉੱਤੇ ਲੱਗੇ
ਕਿਆ ਬਾਤ।
ਵੱਧ ਲੱਗ ਗਏ।
ਨਾ।
ਹਾਂ ਲਓ ਜੀ ਕਰ ਦੋ ਸ਼ੇਅਰ। ਤੇ ਜਵੰਦਾ ਮੋਡੀਫਾਈ ਟਰੈਕਟਰ ਦੋਸਤੋ ਕੱਲਾ ਮਹਿੰਦਰਾ ਨਹੀਂ, ਹਰ ਇੱਕ ਪ੍ਰਕਾਰ ਦਾ ਬਾਈ ਤਿਆਰ ਕਰਦੇ ਨੇ। ਅਠਾਨਵੇਂ ਇੱਕ ਚੁਰੰਜਾ ਬਾਹਠ ਅੱਠ ਪੈਂਹਠ ਬਾਈਆਂ ਦਾ ਨੰਬਰ ਆ, ਬਰਨਾਲਾ ਏਰੀਆ ਬਾਈ ਦਾ, ਤੇ ਉੱਥੇ ਬਾਈ ਮਠਿਆਈ ਵੰਡਦਾ ਫਿਰਦਾ। ਇੱਧਰ ਲਿਆ ਮੈਂ ਰਹਿ ਗਿਆ।